ਤੁਹਾਡੀ ਅਕਲ ਨਹੀਂ, ਤੁਹਾਡੇ ਵਿਸ਼ਵਾਸ ਤੁਹਾਡੇ ਜੀਵਨ ਦੀ ਹੱਦ ਨੂੰ ਮਿੱਥਦੇ ਹਨ। ਆਪਣੀ ਸੋਚ ਅਤੇ ਆਪਣੇ ਵਿਸ਼ਵਾਸਾਂ ਨੂੰ ਨਿਰਧਾਰਤ ਕਰਨ ਵਾਲੇ ਤੁਸੀਂ ਆਪ ਹੀ ਹੋ। ਨਿਰਸੰਦੇਹ ਕਈ ਸਥਿਤੀਆਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਵਿੱਚੋਂ ਕੋਈ ਵੀ ਫੈਸਲਾ ਪੂਰੀ ਤਰ੍ਹਾਂ ਸੰਤੋਖਜਨਕ ਜਾਂ ਸਹੀ ਨਹੀਂ ਹੁੰਦਾ, ਪਰ ਇਸ ਦਾ ਅਰਥ ਇਹ ਨਹੀਂ ਕਿ ਕੋਈ ਫੈਸਲਾ ਕੀਤਾ ਹੀ ਨਾ ਜਾਵੇ। ਜੀਵਨ ਵਿੱਚ ਬਹੁਤ ਕੁਝ ਹੈ ਜੋ ਅਸੰਭਵ ਹੁੰਦਾ ਹੈ, ਪਰ ਜੋ ਕੁਝ ਸੰਭਵ ਹੁੰਦਾ ਹੈ ਉਹ ਕਿਹੜੇ ਪਾਸਿਓਂ ਘੱਟ ਹੁੰਦਾ ਹੈ? ਰੱਬ ਵੀ ਹਨੇਰੇ ਨੂੰ ਸੂਰਜ ਸਾਹਮਣੇ ਨਹੀਂ ਲਿਆ ਸਕਦਾ। ਰੱਬ ਦੀਆਂ ਵੀ ਸੀਮਾਵਾਂ ਹਨ, ਮਨੁੱਖ ਦੀਆਂ ਕਿਉਂ ਨਾ ਹੋਣ। ਲੋੜ ਤਾਂ ਸੀਮਾਵਾਂ ਦੇ ਅੰਦਰ ਛੁਪੀਆਂ ਹੋਈਆਂ ਸੰਭਾਵਨਾਵਾਂ ਨੂੰ ਵੇਖਣ ਦੀ ਹੈ। ਤੇ ਹੌਸਲੇ ਬਿਨਾਂ ਧਾਰਮਿਕ ਹੋਣਾ ਵੀ ਸੰਭਵ ਨਹੀਂ ਹੁੰਦਾ। ਮਾਪਿਆਂ ਦਾ ਸਤਿਕਾਰ ਕਰਨ ਵਾਸਤੇ ਬੜੇ ਹੌਸਲੇ ਦੀ ਲੋੜ ਹੁੰਦੀ ਹੈ। ਜੋ ਆਪਣੇ ਮਾਪਿਆਂ ਦੇ ਵਿਰੁੱਧ ਹੁੰਦੇ ਹਨ, ਉਹ ਉੱਚੀਆਂ ਸੋਚਾਂ ਦੇ ਪੱਖ ਵਿੱਚ ਨਹੀਂ ਹੋ ਸਕਦੇ। ਉਹ ਜ਼ਿੰਦਗੀ ਵੱਲ ਮੁਸਕਰਾ ਕੇ ਨਹੀਂ ਵੇਖ ਸਕਦੇ। ਉਹ ਜ਼ਿੰਦਗੀ ਨਾਲ ਸਿਰ ਉੱਚਾ ਕਰਕੇ ਹੱਥ ਨਹੀਂ ਮਿਲਾ ਸਕਦੇ। ਅਜਿਹੇ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ। ਜੇ ਤੁਸੀਂ ਆਪ ਇਮਾਨਦਾਰ ਬਣ ਜਾਵੋ ਤਾਂ ਦੁਨੀਆ ਵਿੱਚੋਂ ਇੱਕ ਬੇਈਮਾਨ ਘਟ ਜਾਵੇਗਾ। ਇਹ ਤੁਹਾਡੇ ਲਈ ਇੱਕ ਮਹਾਨ ਪ੍ਰਾਪਤੀ ਹੋਵੇਗੀ। ਹਰ ਕਿਸੇ ਦੀ ਸ਼ਿਕਾਇਤ ਹੈ ਕਿ ਉਸ ਦੀ ਯੋਗਤਾ ਦਾ ਮੁੱਲ ਨਹੀਂ ਪਿਆ। ਤੁਸੀਂ ਆਪਣਾ ਮੁੱਲ ਪਾਉਣ ਕਿਸ ਤੋਂ ਚਾਹੁੰਦੇ ਹੋ? ਜਿਨ੍ਹਾਂ ਤੁਸੀਂ ਆਪਣਾ ਮੁੱਲ ਪਾਉਣਾ ਚਾਹੁੰਦੇ ਹੋ, ਉਹਨਾਂ ਦਾ ਤੁਸੀਂ ਕੀ ਮੁੱਲ ਪਾ ਰਹੇ ਹੋ? ਹਰ ਕਿਸੇ ਦੀ ਸ਼ਿਕਾਇਤ ਹੈ ਕਿ ਉਹ ਵਕਤ ਤੋਂ ਪਹਿਲਾਂ ਹੀ ਬੁੱਢਾ ਹੋ ਗਿਆ। ਪਰ ਦੱਸੋ ਤਾਂ ਸਹੀ, ਬੁੱਢੇ ਹੋਣ ਦਾ ਠੀਕ ਵਕਤ ਕਿਹੜਾ ਹੈ? ਹਰ ਕੋਈ ਕਹਿ ਰਿਹਾ ਹੈ ਕਿ ਧਨ ਦੀ ਕਾਣੀ ਵੰਡ ਹੋਈ ਹੈ। ਧਨ ਦੀ ਠੀਕ ਵੰਡ ਕਿਹੜੀ ਹੈ? ਜੇ ਦੇਸ਼ ਦੀ ਸਾਰੀ ਦੌਲਤ ਸਭ ਵਿੱਚ ਬਰਾਬਰ ਵੰਡ ਦਿੱਤੀ ਜਾਵੇ ਤਾਂ ਹਿਸਾਬ ਲਾਓ ਹਰ ਕਿਸੇ ਦੇ ਹਿੱਸੇ ਕਿੰਨਾ ਕੁ ਧਨ ਆਵੇਗਾ। ਜਦੋਂ ਸਭ ਕੋਲ ਬਰਾਬਰ ਧਨ ਆ ਜਾਵੇਗਾ ਤਾਂ ਕੰਮ ਕੌਣ ਕਰੇਗਾ ਤੇ ਕਿਉਂ ਕਰੇਗਾ? ਕੁਝ ਘੰਟਿਆਂ ਵਿੱਚ ਹੀ ਸਥਿਤੀ ਪਹਿਲਾਂ ਵਾਲੀ ਕਿਉਂ ਨਹੀਂ ਹੋ ਜਾਵੇਗੀ? ਮਸਕਰੇ ਅੰਦਰੋਂ ਬੜੇ ਉਦਾਸ ਹੁੰਦੇ ਹਨ। ਵਾਸਤਵ ਵਿੱਚ ਉਹ ਇਸੇ ਲਈ ਹੱਸਦੇ ਰਹਿੰਦੇ ਹਨ ਕਿ ਕਿਧਰੇ ਉਹਨਾਂ ਦਾ ਰੋਣਾ ਨਾ ਨਿਕਲ ਜਾਵੇ। ਜੀਵਨ ਜਿਉਣ ਦਾ ਇਹ ਵੀ ਇੱਕ ਢੰਗ ਹੈ।